ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ ਲੈ ਕੇ ਆ ਗਏ ਹਾਂ। ਪਹਿਲਾ ਲੜ ਅੱਧੀ ਗੱਲ੍ਹ ਅੱਧਾ ਕੰਨ ਢੱਕ ਕੇ ਸਾਫ਼ ਕਰਕੇ ਲਾ ਦੇਣਾ ਆ। ਦੂਜਾ ਲੜ ਪਿੱਛੋਂ ਮੋੜ ਕੇ ਸਿਰ ਦੇ ਸੈਂਟਰ 'ਚੋਂ ਲਿਆ ਕੇ ਨੋਕ ਤੋਂ ਫੋਲਡ ਕਰਕੇ ਲੜ ਸਾਫ਼ ਕਰਕੇ ਲਾ ਦੇਣਾ ਆ। ਬਾਅਦ ਲੜ ਆਪਾਂ ਦੂਜੇ ਲੜ ਦੀ ਸਫਾਈ ਕਰਕੇ ਪਿੱਛੇ ਤੱਕ ਸਫਾਈ ਕਰਕੇ ਤੀਜਾ ਲੜ ਪਿੱਛੋਂ ਪਿੰਚ ਕਰਕੇ ਲੜ ਨੂੰ ਜਿੱਥੇ ਦੂਜਾ ਲੜ ਲਾਇਆ ਸੀ ਉਹਦੇ ਥੱਲੇ ਸਪੇਸ ਛੱਡ ਕੇ ਲੜ ਨੂੰ ਥੱਲੇ ਤੱਕ ਖੋਲ੍ਹ ਕੇ ਸਾਫ਼ ਕਰਕੇ ਨੋਕ ਤੋਂ ਫੋਲਡ ਕਰਕੇ ਲਾ ਦੇਣਾ, ਸਾਫ਼ ਕਰਕੇ ਲਾ ਦੇਣਾ ਆ। ਫਿਰ ਜਿਹੜਾ ਆਪਾਂ ਤੀਜਾ ਲੜ ਲਾਇਆ ਸੀ ਉਹਨੂੰ ਉਹਦੀ ਸਫਾਈ ਕਰਕੇ ਚੌਥਾ ਲੜ ਪਿੱਛੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਜਿੱਥੋਂ ਤੀਜਾ ਲੜ ਲਾਇਆ ਸੀ ਉਹਦੇ ਥੱਲੇ ਸਪੇਸ ਛੱਡ ਕੇ ਲੜ ਨੂੰ ਚੰਗੀ ਤਰ੍ਹਾਂ ਥੱਲੇ ਤੱਕ ਖੋਲ੍ਹ ਕੇ ਨੋਕ ਤੋਂ ਫੋਲਡ ਕਰਕੇ ਪਿੱਛੇ ਤੱਕ ਸਾਫ਼ ਕਰਕੇ ਲਾ ਦੇਣਾ ਆ।
ਜਿਹੜਾ ਆਪਾਂ ਚੌਥਾ ਲੜ ਲਾਇਆ ਸੀ, ਉਹਦੀ ਬਾਜ ਨਾਲ ਸਫਾਈ ਕਰਕੇ ਪੰਜਵਾਂ ਲੜ ਪਿੱਛੋਂ ਪਿੰਚ ਕਰਕੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪੰਜਵਾਂ ਲੜ ਪਿੱਛੋਂ ਪਿੰਚ ਕਰਕੇ ਜਿਹੜਾ ਆਪਾਂ ਚੌਥਾ ਲੜ ਲਾਇਆ ਸੀ, ਉਹ ਤੋਂ ਥੱਲੇ ਸਪੇਸ ਛੱਡ ਕੇ ਲੜ ਨੂੰ ਚੰਗੀ ਤਰ੍ਹਾਂ ਥੱਲੇ ਤੱਕ ਖੋਲ੍ਹ ਕੇ ਨੋਕ ਤੋਂ ਫੋਲਡ ਕਰਕੇ ਆਖਰੀ ਤੱਕ ਸਾਫ਼ ਕਰਕੇ ਲਾ ਦੇਣਾ ਆ। ਜਿਹੜਾ ਆਪਾਂ ਪੰਜਵਾਂ ਲੜ ਲਾਇਆ ਸੀ, ਉਹਨੂੰ ਬਾਜ ਨਾਲ ਉਹਦੀ ਬਾਜ ਨਾਲ ਸਫਾਈ ਕਰਕੇ ਛੇਵਾਂ ਲੜ ਪਿੱਛੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਜਿਹੜਾ ਆਪਾਂ ਪੰਜਵਾਂ ਲੜ ਲਾਇਆ ਸੀ, ਉਹ ਤੋਂ ਥੋੜ੍ਹੀ ਕੁ ਸਪੇਸ ਛੱਡ ਕੇ ਲੜ ਨੂੰ ਚੰਗੀ ਤਰ੍ਹਾਂ ਥੱਲੇ ਤੱਕ ਖੋਲ੍ਹ ਕੇ ਸਾਫ਼ ਕਰਕੇ ਨੋਕ ਤੋਂ ਫੋਲਡ ਕਰਕੇ ਨੋਕ ਤੋਂ ਫੋਲਡ ਕਰਕੇ ਲਾ ਦੇਣਾ ਆ। ਫਿਰ ਜਿਹੜਾ ਆਪਾਂ ਛੇਵਾਂ ਲੜ ਲਾਇਆ ਸੀ, ਉਹਦੀ ਸਫਾਈ ਕਰਕੇ 1 ਤੋਂ 6 ਤੱਕ ਜਿੰਨੇ ਵੀ ਪੇਚ ਲਾਏ ਸੀ, ਉਹਨਾਂ ਸਾਰਿਆਂ ਦੀ ਇੱਕ ਵਾਰ ਪਿੱਛੋਂ ਮੂਹਰੋਂ ਸਫਾਈ ਕਰਕੇ ਜੇ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਪਿੱਛੋਂ ਸਫਾਈ ਕਰਕੇ ਜਿਹੜੇ ਆਖਰੀ ਲੜ ਦੇ ਵਲ ਪਏ ਹੋਣਗੇ, ਉਹਨਾਂ ਨੂੰ ਥੱਲੇ ਕਰਕੇ ਨੋਕ ਦੇ ਸੈਂਟਰ 'ਚ ਨੱਕ ਦੀ ਸੇਧ 'ਚ ਪੱਗ ਪਿੰਨ ਲਾ ਕੇ ਜਿਹੜੇ ਆਖਰੀ ਲੜ 'ਚ ਵਲ ਪਏ ਹੋਣਗੇ, ਉਹਨਾਂ ਨੂੰ ਥੱਲੇ ਕਰਕੇ ਫਿਰ ਥੱਲੇਲਾ ਪਾਸਾ ਉੱਤੇ ਨੂੰ ਕਰਕੇ ਉੱਤਲਾ ਪਾਸਾ ਥੱਲੇ ਨੂੰ ਫੋਲਡ ਕਰਕੇ ਲੜ ਨੂੰ ਚੰਗੀ ਤਰ੍ਹਾਂ ਥੱਲੇ ਤੱਕ ਸਾਫ਼ ਕਰਕੇ ਜਿਹੜੇ ਉੱਤੇ ਵਲ ਪੈ ਜਾਣਗੇ, ਉਹਨੂੰ ਆਪਾਂ ਵਲ ਦੀ ਬਾਜ ਦੀ ਮਦਦ ਨਾਲ ਵਿੱਚ ਨੂੰ ਸਾਫ਼ ਕਰਕੇ ਨੱਕ ਦੀ ਸੇਧ 'ਚ ਜਿਹੜਾ ਆਪਾਂ ਪੱਗ ਪਿੰਨ ਲਾਇਆ ਸੀ, ਉੱਥੇ ਕਲਗੀ ਲੜ ਮੋੜ ਕੇ ਲੜ ਨੂੰ ਜੋੜਾ ਕਰਕੇ ਲਾ ਦੇਣਾ ਆ। ਹੁਣ ਆਪਾਂ ਸਿਰ ਢੱਕ ਕੇ ਚੰਗੀ ਤਰ੍ਹਾਂ ਲੜ ਨੂੰ ਫੈਲਾ ਕੇ ਸਿਰ ਢੱਕ ਕੇ ਫਿਰ ਆਪਾਂ ਆਖਰੀ ਲੜ ਫਿਰ ਆਪਾਂ ਆਖਰੀ ਲੜ ਦੋਨੇ ਪਾਸੇ ਫੋਲਡ ਕਰਕੇ ਲਾ ਦੇਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।